ਆਸਾ ਮਹਲਾ ਪਹਿਲਾ। ਦੀਵਾ ਮੇਰਾ ਏਕ ਨਾਮ, ਦੁਖ ਵਿੱਚ ਪਾਇਆ ਤੇਲ। ਉਨ ਚਾਨਣ ਅਸੋਖਿਆ, ਚੂਕਾ ਜਮ ਸਿਉ ਮੇਲ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜੀਆਂ ਕਰ ਇਕੱਠੇ, ਏਕ ਰਤੀ ਲੈ ਭਾਏ। ਲੋਕਾ ਮਤ ਕੋ ਫੱਕੜ ਪਾਏ, ਲੱਖ ਮੜੀਆਂ ਕਰ ਇਕੱਠੇ, ਏਕ ਰਤੀ ਲੈ ਪਾਹੇ। ਰਹਾਉ। ਪਿੰਡ ਪੱਤਲ ਮੇਰੀ ਕੇਸ਼ੋ, ਕਿਰਿਆ ਸਚ ਨਾਮ ਕਰਤਾਰ। ਐਤੈ ਓਤੈ ਆਗੈ ਪਾਛੈ, ਇਹ ਮੇਰਾ ਆਧਾਰ। ਗੰਗ ਬਨਾਰਸ ਸਿਫਤ ਤੁਮਾਰੀ, ਨਾਵੈ ਆਤਮ ਰਾਉ। ਸੱਚਾ ਨਾਵਣ ਤਾਂ ਥੀਐ, ਜਾਂ ਐਨਸ ਲਾਗੈ ਪਾਉ। ਇਕ ਲੋਕੀ ਹੋਰ ਛਮਛਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ਼ ਕਾ, ਕਬਹੂ ਨਿਖੁਟਸ ਨਾਹਿ। ਇਕ ਲੋਕੀ ਹੋਰ ਛਮਛਰੀ, ਬ੍ਰਾਹਮਣ ਵਟ ਪਿੰਡ ਖਾਏ। ਨਾਨਕ ਪਿੰਡ ਬਖਸ਼ੀਸ਼ ਕਾ, ਕਬਹੂ ਨਿਖੁਟਸ ਨਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਅੰਦਰ ਗੁਰੂ ਨਾਨਕ ਪਾਤਸ਼ਾਹ ਜੀ, ਜੋ ਕਿ ਆਸਾ ਰਾਗ ਅੰਦਰ ਦਰਜ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚੋਂ 32ਵਾਂ ਸ਼ਬਦ ਹੈ, ਸਨਾਤਨ ਮਤ ਦੇ ਕੁਝ ਵਿਚਾਰਾਂ ਨੂੰ, ਸਨਾਤਨ ਮਤ ਦੇ ਪੁਜਾਰੀਆਂ ਨੇ ਜਿਸ ਪਾਸੇ ਸੰਸਾਰ ਨੂੰ ਪਾਇਆ ਸੀ, ਕੁਝ ਕਰਮ ਕਾਂਡਾਂ ਵਿੱਚ, ਜਿਨ੍ਹਾਂ ਦਾ ਪ੍ਰਭੂ ਪ੍ਰਾਪਤੀ ਨਾਲ ਜਾਂ ਜੀਵਨ ਦੀ ਉੱਚੀ ਆਤਮਿਕ ਗਤੀ ਨਾਲ ਕੋਈ ਸੰਬੰਧ ਨਹੀਂ ਸੀ, ਕੇਵਲ ਕਰਮ ਕਾਂਡ ਹੀ ਸਨ, ਉਹਨਾਂ ਦਾ ਜ਼ਿਕਰ ਕਰਕੇ ਸਮਝਾ ਰਹੇ ਨੇ। ਲੋਕਾ ਮਤ ਕੋ ਫੱਕੜ ਪਾਏ, ਏ ਲੋਕੋ, ਇਸ ਗੱਲ ਦਾ ਕੋਈ ਮਜ਼ਾਕ ਨਾ ਸਮਝਿਓ, ਮਖੌਲ ਨਾ ਸਮਝਿਓ ਇਸ ਗੱਲ ਦਾ ਕਿ ਬਈ ਅਸੀਂ ਇਹ ਕਹਿੰਦੇ ਹਾਂ ਕਿ ਇਹਨਾਂ ਕਰਮ ਕਾਂਡ ਦੀ ਥਾਂ ਇੱਕ ਪਰਮਾਤਮਾ ਨਾਮ ਹੀ ਹਰ ਪ੍ਰਕਾਰ ਦੀ ਸੁੱਖ ਸਹਾਇਤਾ ਕਰਦਾ ਹੈ। ਨਾਮ ਹੀ ਮੁਕਤੀ ਦਾ ਦਾਤਾ ਹੈ, ਨਾਮ ਹੀ ਉੱਚੇ ਸੁੱਚੇ ਜੀਵਨ, ਉੱਚੀ ਆਤਮਿਕ ਗਤੀ ਦਾ ਦੇਣਹਾਰ ਹੈ। ਨਾਮ ਤੋਂ ਬਿਨਾਂ ਇਹ ਆਤਮਿਕ ਅਵਸਥਾ ਨਹੀਂ ਪ੍ਰਾਪਤ ਹੁੰਦੀ। ਇਸ ਗੱਲ ਨੂੰ ਮਜ਼ਾਕ ਨਾ ਸਮਝਿਓ ਕਿ ਇਤਨੀ ਵੱਡੀ ਮੋਹ ਮਾਇਆ, ਹਉਮੈ ਆਦਿ ਵਿਕਾਰਾਂ ਤੋਂ ਖਲਾਸੀ, ਕੇਵਲ ਨਾਮ ਨਾਮ ਹੋ ਕੇ ਪ੍ਰਭੂ ਚਰਨਾਂ ਵਿੱਚ ਨਿਵਾਸ ਮਿਲਦਾ ਹੈ। ਇਹ ਛੋਟੀ ਗੱਲ ਨਾ ਸਮਝਿਓ। ਇਹ ਤੇ ਇਸ ਤਰ੍ਹਾਂ ਹੈ ਜਿਵੇਂ ਲੱਖ ਮੜ੍ਹਿਆਂ ਕਰ ਇਕੱਠੇ, ਵੀ ਲੱਖਾਂ ਲੱਕੜਾਂ ਦੇ ਢੇਰ ਲਗਾ ਕੇ ਤੇ ਏਕ ਰਤੀ ਲੈ ਭਾਏ, ਇੱਕੋ ਤੀਲੀ, ਇੱਕ ਛੋਟੀ ਜਿਹੀ ਅੱਗ ਦੀ ਚਿੰਗਾਰੀ ਉਸ ਨੂੰ ਲਾਉਣ ਦੀ ਲੋੜ ਹੈ। ਉਹ ਲੱਖਾਂ ਮਣ ਲੱਕੜ ਦੇ ਢੇਰਾਂ ਨੂੰ ਇੱਕ ਨਿੱਕੀ ਜਿਹੀ ਅੱਗ ਦੀ ਚਿੰਗਾਰੀ ਸਾੜ ਕੇ ਸੁਆਹ ਕਰ ਸਕਦੀ ਹੈ। ਇਸ ਤਰ੍ਹਾਂ ਕਿਨਕਾ ਏਕ ਜਿਸ ਜੀਅ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਨਾਮ ਦਾ ਇੱਕ ਕਿਨਕਾ ਵੀ ਹਿਰਦੇ ਵਸ ਜਾਏ, ਉਹ ਲੱਖਾਂ ਪਾਪਾਂ ਵਿਕਾਰਾਂ ਨੂੰ, ਹਉਮੈ ਆਦਿ ਪ੍ਰਭਾਵਾਂ ਨੂੰ ਸਾੜ ਕੇ ਸੁਆਹ ਕਰਕੇ, ਮੁਕਤ ਕਰਕੇ ਪ੍ਰਭੂ ਚਰਨਾਂ ਵਿੱਚ ਨਿਵਾਸ ਬਖਸ਼ ਸਕਦਾ ਹੈ। ਇਸ ਗੱਲ ਦਾ ਮਜ਼ਾਕ ਨਾ ਸਮਝਿਓ, ਵਰਨਾ ਇਹ ਜਿਹੜੇ ਲੋਕ ਦੀਵੇ ਵਗੈਰਾ ਬਾਲ ਕੇ, ਕੁਝ ਪਿੰਡ ਪੱਤਲ ਕਰਕੇ ਆਪਣੇ ਪੁਰਖਾਂ ਨੂੰ, ਆਪਣੇ ਗੁਜ਼ਰੇ ਪ੍ਰਾਣੀਆਂ ਨੂੰ ਮੁਕਤੀ ਦਿਵਾਉਣ ਦਾ ਯਤਨ ਕਰਦੇ ਨੇ, ਇਹ ਮੇਰੇ ਵਾਸਤੇ, ਮੈਨੂੰ ਇਹਨਾਂ ਕਰਮ ਕਾਂਡਾਂ ਨੂੰ ਕਰਨ ਦੀ ਲੋੜ ਨਹੀਂ, ਕਿਉਂਕਿ ਨਾਮ ਪ੍ਰਾਪਤੀ ਨਾਲ ਦੀਵਾ ਮੇਰਾ ਏਕ ਨਾਮ। ਮੈਨੂੰ ਦੀਵੇ ਬਾਲ ਕੇ ਕਿਤੇ ਗਿਆ ਆ ਤੀਰਥਾਂ ਤੇ, ਹਰਿਦੁਆਰ, ਜਗਨਨਾਥਪੁਰੀ ਕਿਤੇ ਤਾਰਨ ਦੀ ਲੋੜ ਨਹੀਂ, ਕਿਉਂਕਿ ਮੇਰੇ ਲਈ ਦੀਵਾ ਪਰਮਾਤਮਾ ਦਾ ਨਾਮ ਹੀ ਹੈ। ਦੀਵਾ ਮੇਰਾ ਏਕ ਨਾਮ, ਇੱਕ ਪਰਮਾਤਮਾ ਨਾਮ ਜਪਣਾ, ਨਾਮ ਸਿਮਰਨਾ ਹੀ, ਨਾਮ ਦੀ ਪ੍ਰਾਪਤੀ ਕਰਨੀ ਹੀ ਮੇਰੇ ਲਈ ਦੀਵੇ ਦਾ ਕੰਮ ਕਰਦਾ ਹੈ, ਕਿਉਂਕਿ ਉਸ ਨਾਮ ਨਾਲ ਮੇਰੇ ਅੰਦਰ ਆਤਮਿਕ ਗਿਆਨ ਮਿਲਦਾ ਹੈ, ਆਤਮਿਕ ਸੂਝ, ਵਿਵੇਕ, ਬੁੱਧ ਮਿਲਦੀ ਹੈ, ਜਿਸ ਨਾਲ ਮੈਨੂੰ ਜੀਵਨ 'ਚ ਸੁਚੱਜਾ ਜੀਵਨ ਜਿਉਣ ਦੀ, ਗੁਣਵੰਤਾ ਜੀਵਨ ਜਿਉਣ ਦੀ ਜਾਚ ਆਉਂਦੀ ਹੈ। ਤੇ ਉਹ ਦੀਵਾ ਮੇਰਾ ਨਾਮ ਦਾ ਕਿਵੇਂ ਬਲਦਾ ਹੈ? ਦੁੱਖ ਵਿੱਚ ਪਾਇਆ ਤੇਲ। ਉਸ ਦੀਵੇ ਵਿੱਚ ਮੈਂ ਇਹ ਸੰਸਾਰ ਦੇ ਦੁੱਖ ਸਾਰੇ ਦੀਵੇ ਦੇ ਵਿੱਚ ਤੇਲ ਦੇ ਰੂਪ ਵਿੱਚ ਪਾ ਦਿੱਤੇ ਹਨ। ਤੇ ਉਣ ਚਾਨਣ ਸੋਖਿਆ ਚੂਕਾ ਜਮ ਸਿਉ ਮੇਲ। ਤੇ ਜਦੋਂ ਉਹ ਦੀਵਾ ਬਲਦਾ ਹੈ, ਨਾਮ ਦਾ ਦੀਵਾ, ਤੇ ਉਹਦੇ ਵਿੱਚ ਦੁੱਖਾਂ ਦਾ ਤੇਲ ਸੜਦਾ ਜਾਂਦਾ ਹੈ, ਕਿਉਂਕਿ ਜਦੋਂ ਦੀਵਾ ਅਸੀਂ ਬਾਲੀਏ ਤੇ ਬੱਤੀ ਦੇ ਰਾਹੀਂ ਤੇਲ, ਉਹ ਜਿਹੜੀ ਅੱਗ ਹੈ ਦੀਵੇ ਦੀ, ਉਹ ਸਾੜਦੀ ਜਾਂਦੀ ਹੈ, ਲਾਟ ਉਹਦੀ ਸਾੜਦੀ ਜਾਂਦੀ ਹੈ। ਤੇ ਮੈਂ ਕਿਉਂਕਿ ਨਾਮ ਦਾ ਦੀਵਾ ਆਪਣੇ ਅੰਦਰ ਜਗਾਇਆ, ਪ੍ਰਭੂ ਗਿਆਨ, ਉਹਦੇ ਨਾਲ ਮੇਰੇ ਸੰਸਾਰੀ ਦੁੱਖ ਸਾਰੇ ਖਤਮ ਹੋ ਗਏ, ਕਿ ਇਸ ਦੀਵੇ 'ਚ ਮਾਨੋ ਇਹ ਦੁੱਖਾਂ ਦਾ ਤੇਲ ਪਿਆ ਹੋਇਆ, ਉਹ ਸੜ ਗਿਆ। ਇੱਥੇ ਖਿਆਲ ਰੱਖਿਓ, ਕਈ ਦਫਾ ਅਸੀਂ ਪਾਠ ਕਰਨ ਦੇ ਨਾਂ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਦੁੱਖ ਵਿੱਚ ਪਾਇਆ ਤੇਲ ਨਹੀਂ ਹੈ। ਇਹ ਵਿੱਚ ਲਫ਼ਜ਼ ਜਿਹੜਾ ਸੰਬੰਧਕੀ ਪਦ ਹੈ, ਅਗਰ ਇਹਦਾ ਸੰਬੰਧ ਦੁੱਖ ਨਾਲ ਹੁੰਦਾ, ਦੁੱਖ ਵਿੱਚ ਇਕੱਠਾ ਪੜ੍ਹਨਾ ਜਾਇਜ਼ ਹੁੰਦਾ, ਤੇ ਦੁੱਖ ਤੇ ਖੱਖੇ ਦੀ ਔਂਕੜ ਜਿਹੜੀ ਹੈ, ਇਹ ਨਹੀਂ ਸੀ ਹੋਣੀ, ਉੱਡ ਜਾਣੀ ਸੀ। ਇੱਥੇ ਦੁੱਖ ਜਿਹੜਾ ਨਾਮ ਹੈ, ਇਸ ਦੇ ਖੱਖੇ ਨੂੰ ਔਂਕੜ ਲੱਗੀ ਹੈ, ਜ਼ਾਹਿਰ ਕਰਦੀ ਹੈ ਕਿ ਇਹਦੇ ਅੱਗੇ ਸੰਬੰਧਕੀ ਪਦ ਜਿਹੜਾ ਹੈ ਵਿੱਚ, ਇਹਦੇ ਅੱਗੇ ਸੰਬੰਧਕੀ ਪਦ ਕੋਈ ਵੀ ਹੁੰਦਾ, ਕਾ, ਕੇ, ਦਾ, ਦੇ, ਦੀ, ਵਿੱਚ, ਨਜ਼ਦੀਕ ਆਦਿ, ਤੇ ਉਹਨਾਂ ਦਾ ਸੰਬੰਧ ਅਗਰ ਦੁੱਖ ਨਾਲ ਹੁੰਦਾ ਤੇ ਦੁੱਖ ਦੀ ਔਂਕੜ ਕੱਟੀ ਜਾਣੀ ਸੀ। ਲੇਕਿਨ ਇੱਥੇ ਦੁੱਖ ਦੀ ਔਂਕੜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲੱਗੀ ਹੋਈ ਹੈ, ਜਿਹੜੀ ਜ਼ਾਹਿਰ ਕਰਦੀ ਹੈ ਕਿ ਜਦੋਂ ਪਾਠ ਕਰਨਾ ਤੇ ਦੁੱਖ ਤੇ ਵਿੱਚ ਨੂੰ ਨਿਖੇੜ ਕੇ ਕਰਨਾ ਹੈ, ਰੁਕਣਾ ਹੈ। ਦੁੱਖ ਵਿੱਚ ਪਾਇਆ ਤੇਲ, ਉਸ ਦੀਵੇ ਵਿੱਚ ਦੁੱਖ ਦਾ ਤੇਲ ਪਾਇਆ, ਦੀਵੇ ਵਿੱਚ ਦੁੱਖ ਦਾ ਤੇਲ ਪਾਇਆ, ਦੁੱਖਾਂ ਵਿੱਚ ਨਹੀਂ ਕੁਝ ਪਾਣਾ, ਦੁੱਖ ਵਿੱਚ ਪਾਇਆ ਤੇਲ ਨਹੀਂ, ਦੁੱਖਾਂ 'ਚ ਕੋਈ ਤੇਲ ਨਹੀਂ ਪੈਂਦਾ। ਉਣ ਚਾਨਣ ਉਹ ਸੋਖਿਆ ਚੂਕਾ ਜਮ ਸਿਉ ਮੇਲ। ਉਸ ਨਾਮ ਦੇ ਚਾਨਣੇ ਨਾਲ, ਨਾਮ ਰੂਪੀ ਬਲਦੇ ਦੀਵੇ ਨਾਲ ਮੇਰਾ ਅੰਦਰ ਜਿਹੜਾ ਉਹ ਰੋਸ਼ਨਾਸ ਹੋ ਗਿਆ, ਗਿਆਨ ਦੇ ਪ੍ਰਕਾਸ਼ ਨਾਲ ਸਰਸ਼ਾਰ ਹੋ ਗਿਆ, ਤੇ ਮੇਰਾ ਚੂਕਾ ਜਮ ਸਿਉ ਮੇਲ, ਮੇਰਾ ਜੰਮਾਂ ਨਾਲ ਮੇਲ ਟੁੱਟ ਗਿਆ। ਮੈਨੂੰ ਹੋਰ ਕੋਈ ਸਨਾਤੀ ਕਿਰਿਆ ਕਰਮ ਕਰਨ ਦੀ, ਕਰਮ ਕਾਂਡ ਕਰਨ ਦੀ ਲੋੜ ਨਹੀਂ। ਜੰਮਾਂ ਤੋਂ ਬਚਣ ਲਈ, ਮੁਕਤੀ ਪ੍ਰਾਪਤ ਕਰਨ ਲਈ ਜਾਂ ਆਵਾਗਮਨ ਦੇ ਗੇੜ ਤੋਂ ਮੁਕਤ ਹੋਣ ਲਈ ਮੈਨੂੰ ਇਹ ਲੋੜ ਨਹੀਂ ਹੈ। ਪਿੰਡ ਪੱਤਲ ਮੇਰੀ ਕੇਸ਼ੂ ਕਿਰਿਆ ਸਚ ਨਾਮ ਕਰਤਾਰ। ਮੈਨੂੰ ਕੋਈ ਪਿੰਡ ਪੱਤਲ ਗਿਆ ਤੀਰਥ ਤੇ ਜਾ ਕੇ ਹਰਿਦੁਆਰ ਜਾਂ ਜਗਨਨਾਥਪੁਰੀ ਤਾਰਨ ਦੀ ਲੋੜ ਨਹੀਂ, ਕਿਉਂਕਿ ਮੇਰੇ ਲਈ ਪਿੰਡ ਪੱਤਲ ਮੇਰੀ ਕੇਸ਼ੂ, ਕੇਸ਼ੂ ਭਾਵ ਉਹ ਪਰਮਾਤਮਾ, ਉਹ ਪਰਮਾਤਮਾ ਦਾ ਨਾਮ ਹੀ ਮੇਰੇ ਵਾਸਤੇ ਪਿੰਡ ਪੱਤਲ ਤਾਰਨੇ ਹਨ। ਉਹ ਨਾਮ ਜਪਦੇ ਨੱਚਣ ਦੀ ਲੋੜ ਹੀ ਨਹੀਂ। ਕਿਰਿਆ ਸਚ ਨਾਮ ਕਰਤਾਰ, ਤੇ ਬਾਕੀ ਜਿਹੜੇ ਕਿਰਿਆ ਸਾਰੇ ਕਰਮ ਕਾਂਡ ਕੀਤਾ ਜਾਂਦਾ ਹੈ, ਇਹ ਪਰਮਾਤਮਾ ਦਾ ਸੱਚਾ ਨਾਮ, ਕਰਤਾਰ ਦਾ, ਕਰਤਾ ਪੁਰਖ ਦਾ ਸੱਚਾ ਨਾਮ ਹੀ ਮੇਰੇ ਲਈ, ਉਹਦੇ ਵਿੱਚ ਸਭ ਕੁਝ ਆ ਜਾਂਦਾ ਹੈ। ਐਤੈ ਓਤੈ ਆਗੈ ਪਾਛੈ ਇਹ ਮੇਰਾ ਆਧਾਰ। ਇਹ ਨੂੰ ਇਹੋ ਨਹੀਂ ਪੜ੍ਹਨਾ, ਇਹ ਔਂਕੜ ਨਹੀਂ ਇੱਥੇ ਪੜ੍ਹਨ ਹੁੰਦੀ।
ਐਥੈ ਓਥੈ, ਇਸ ਸੰਸਾਰ ਵਿੱਚ, ਅਗਲੇ ਸੰਸਾਰ ਵਿੱਚ, ਆਗੈ ਪਾਛੈ, ਇਹ ਮੇਰਾ ਆਧਾਰ, ਇਹੀ ਮੇਰੀ ਜ਼ਿੰਦਗੀ ਦਾ ਆਸਰਾ ਹੈ, ਜਿਹੜਾ ਮੇਰੇ ਜੀਵਨ ਨੂੰ ਸਵਾਰੇਗਾ, ਮੇਰੇ ਜੀਵਨ ਦਾ ਮਨੋਰਥ ਪੂਰਾ ਕਰੇਗਾ। ਮੈਨੂੰ ਲੋੜ ਨਹੀਂ ਹੈ ਇਹਨਾਂ ਕਰਮ ਕਾਂਡਾਂ ਨੂੰ ਕਰਨ ਦੀ। ਗੰਗ ਬਨਾਰਸ ਸਿਫਤ ਤੁਮਾਰੀ ਨਾਵੈ ਆਤਮ ਰਾਉ। ਗੰਗਾ ਤੇ ਬਨਾਰਸਾਂ ਤੇ ਜਾ ਕੇ ਤੀਰਥ ਇਸ਼ਨਾਨ ਕਰਨੇ ਜਾਂ ਕੋਈ ਕਿਰਿਆ ਕਰਮ ਕਰਨੇ, ਇਹ ਤੇਰੀ ਸਿਫਤ ਹੀ ਮੇਰੇ ਵਾਸਤੇ ਕਾਫੀ ਹੈ। ਗੰਗ ਬਨਾਰਸ ਸਿਫਤ ਤੁਮਾਰੀ, ਗੰਗਾ ਬਨਾਰਸ ਦੇ ਇਸ਼ਨਾਨ ਮੇਰੇ ਲਈ ਤੇਰੀ ਸਿਫਤ ਹੀ ਹੈ। ਨਾਵੈ ਆਤਮ ਰਾਉ, ਕਿਉਂਕਿ ਉਸ ਤੇਰੀ ਸਿਫਤ ਸਲਾਹ ਦੇ ਵਿੱਚ ਮੇਰਾ ਆਤਮਿਕ ਰਾਉ, ਮੇਰੀ ਆਤਮਾ ਦਾ ਇਸ਼ਨਾਨ ਹੁੰਦਾ ਹੈ, ਮਨ ਬਿਰਤੀ ਦਾ ਇਸ਼ਨਾਨ ਹੁੰਦਾ, ਮਨ ਬਿਰਤੀ ਪਵਿੱਤਰ ਹੁੰਦੀ ਹੈ ਤੇਰੇ ਨਾਮ ਜਪਣ ਨਾਲ, ਵਿਕਾਰਾਂ ਦੀ ਮੈਲ ਨਹੀਂ ਲੱਗਦੀ, ਹਉਮੈ ਦੀ ਮੈਲ ਨਹੀਂ ਲੱਗਦੀ ਤੇ ਮਨ ਸੁਤੰਤਰ ਹੋ ਕੇ ਜੀਵਨ ਮੁਕਤੀ ਪ੍ਰਾਪਤ ਕਰਦਾ ਹੈ। ਸੱਚਾ ਨਾਵਣ ਤਾਂ ਥੀਐ ਜਾਂ ਅਹਿਨਸ ਲਾਗੈ ਭਾਉ। ਸੱਚਾ ਨਾਵਣ, ਇੱਥੇ ਖਿਆਲ ਰੱਖਿਓ, ਇੱਥੇ ਨਾਵੈ ਲਿਖਿਆ ਹੈ, ਨਾਵੈ ਨੂੰ ਨਾਵੈ ਪੜ੍ਹਨਾ, ਨੰਨੇ ਹੇਠ ਅੱਧੇ ਹਾਹੇ ਦਾ ਉਚਾਰਨ ਕਰਕੇ ਨਾਵੈ। ਇਸ ਤਰ੍ਹਾਂ ਨਾਵਨ, ਨਾਵਨ ਲਿਖਿਆ, ਨਾਵਨ, ਨਾਵਨ ਨੂੰ ਨਹਾਵਨ ਤਾਂ ਥੀਐ, ਤਾਂ ਇਸ਼ਨਾਨ ਸਮਝਿਆ ਜਾਏਗਾ, ਸੱਚਾ ਇਸ਼ਨਾਨ ਤਾਂ ਸਮਝਿਆ ਜਾਏਗਾ ਜਾਂ ਅਹਿਨਸ ਲਾਗੈ ਭਾਉ। ਜੇ ਦਿਨ ਅਤੇ ਰਾਤ ਪਰਮਾਤਮਾ ਨਾਲ ਪਿਆਰ ਬਣਿਆ ਰਵੇ, ਪ੍ਰਭੂ ਸਿਮਰਨ ਜਿਹੜਾ ਹੈ, ਹਿਰਦੇ ਵਿੱਚ ਚੱਲਦਾ ਰਵੇ, ਇਹੀ ਸੱਚਾ ਇਸ਼ਨਾਨ ਹੈ। ਕਿਸੇ ਜਲ ਦਾ ਇਸ਼ਨਾਨ ਸਰੀਰਕ ਸਵੱਛਤਾ ਕਰ ਸਕਦਾ ਹੈ, ਪਰ ਮਨ ਦੀ, ਆਤਮਾ ਦੀ ਮੈਲ ਉਹ ਨਹੀਂ ਉਤਾਰ ਸਕਦਾ। ਹਉਮੈ ਦੀ ਮੈਲ, ਵਿਕਾਰਾਂ ਦੀ ਮੈਲ ਕਿਸੇ ਵੀ ਇਸ਼ਨਾਨ ਨਾਲ ਨਹੀਂ ਉਤਰਦੀ, ਇਹ ਪਰਮਾਤਮਾ ਦੇ ਨਾਮ ਨਾਲ ਹੀ ਉਤਰਦੀ ਹੈ। ਇਸ ਲਈ ਜਿਵੇਂ ਬਾਣੀ ਚ ਆਇਆ, ਤੀਰਥ ਨਹਾਉਣ ਜਾਉ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਅੰਦਰ ਗਿਆਨ ਪ੍ਰਾਪਤ ਹੋਵੇ, ਸ਼ਬਦ ਦੀ ਵਿਚਾਰ ਕਰੀਏ ਤਾਂ ਅੰਦਰ ਦਾ ਇਸ਼ਨਾਨ ਹੁੰਦਾ ਸੀ। ਜਪੁਜੀ ਸਾਹਿਬ ਜੀ ਪੜ੍ਹਦੇ ਹਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤਾ ਉਤਰਸ ਖੇਹ। ਹੱਥ ਪੈਰ ਭਰੇ ਜਾਣ ਤੇ ਉਹ ਪਾਣੀ ਨਾਲ ਧੋ ਕੇ ਉਹ ਮੈਲ ਖੇਹ ਉਤਰ ਜਾਂਦੀ ਹੈ। ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਨ ਲਈਐ ਧੋਏ। ਮੂਤ ਪਲੀਤ ਨਾਲ ਭਰੇ ਕੱਪੜੇ ਨੂੰ ਸਾਬਣ ਲੈ ਕੇ ਧੋਂਦਿਆਂ ਉਹ ਸਾਫ਼ ਹੋ ਜਾਂਦੇ ਨੇ। ਅੱਗੇ ਗੁਰੂ ਜੀ ਸਪਸ਼ਟ ਕਰਦੇ ਨੇ ਕਿ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਅਗਰ ਮਤ ਪਾਪਾਂ ਨਾਲ ਭਰੀ ਜਾਏ, ਮਤ ਵਿੱਚ ਵਿਕਾਰ ਆ ਕੇ ਇਸ ਨੂੰ ਮੈਲਾ ਕਰ ਦੇਣ, ਉਹ ਧੋਪੈ ਨਾਵੈ ਕੈ ਰੰਗ। ਉਹ ਨਾਮ ਦਾ ਰੰਗ ਚੜ੍ਹਿਆਂ ਪਵਿੱਤਰ ਹੁੰਦੀ ਹੈ, ਪ੍ਰਭੂ ਦਾ ਨਾਮ ਸਿਮਰਿਆਂ ਪਵਿੱਤਰ ਹੁੰਦੀ ਹੈ। ਇਸ ਲਈ ਸੱਚਾ ਨਾਵਣ ਤਾਂ ਥੀਐ ਜਾਂ ਅਹਿਨਸ ਲਾਗੈ ਭਾਉ। ਦਿਨ ਰਾਤ ਪਰਮਾਤਮਾ ਦੇ ਪਿਆਰ ਵਿੱਚ ਸੁਰਤੀ ਜੁੜੀ ਰਵੇ ਤਾਂ ਹੀ ਇਹ ਪਵਿੱਤਰ ਰਹਿ ਸਕਦੀ ਹੈ, ਇਸ਼ਨਾਨ ਹੁੰਦਾ ਹੈ। ਇਕ ਲੋਕੀ ਹੋਰ ਛਮਛਰੀ, ਬ੍ਰਾਹਮਣ ਵਟ ਪਿੰਡ ਖਾਏ। ਬ੍ਰਾਹਮਣ ਪਿੰਡ ਵੱਟਦਾ ਹੈ, ਜੌਆਂ ਦੇ ਪੇੜੇ ਵੱਟਦਾ ਹੈ, ਤੇ ਉਹ ਇੱਕ ਲੋਕੀ, ਇੱਕ ਦੇਵੀ ਦੇਵਤਿਆਂ ਲਈ ਅਤੇ ਹੋਰ ਛਮਛਰੀ ਬਾਕੀ ਜਿਹੜੇ ਆਪਣੇ ਪਿੱਤਰਾਂ ਲਈ ਉਹ ਪਿੰਡ ਭਰਦਾ ਹੈ। ਬ੍ਰਾਹਮਣ ਵਟ ਪਿੰਡ ਖਾਏ, ਉਹ ਉਹਨਾਂ ਨੂੰ ਪਿੰਡ ਧਰ ਕੇ ਤੇ ਆਪੇ ਫਿਰ ਬ੍ਰਾਹਮਣ ਉਹਨਾਂ ਆਪਣੇ ਜਜਮਾਨਾਂ ਦੇ ਘਰ ਖੂਬ ਖੀਰ ਪੂੜੀਆਂ ਖਾਂਦਾ ਹੈ। ਨਾਨਕ ਪਿੰਡ ਬਖਸ਼ੀਸ਼ ਕਾ ਕਬਹੂੰ ਨਿਖੁੱਟਸ ਨਾਹਿ।
ਹੇ ਨਾਨਕ, ਇਸ ਪਿੰਡ ਨਾਲ ਕੁਛ ਨਹੀਂ ਹੋਣਾ। ਜੇ ਬਖਸ਼ਿਸ਼ ਦਾ ਪਿੰਡ ਮਿਲ ਜਾਏ, ਰੱਬੀ ਬਖਸ਼ਿਸ਼ ਹੋ ਜਾਏ, ਰੱਬੀ ਨਜ਼ਰ ਕਰਮ ਹੋ ਜਾਏ, ਤੇ ਫਿਰ ਇਹ ਪਿੰਡ ਜਿਹੜਾ ਰੱਬੀ ਬਖਸ਼ਿਸ਼ ਤੋਂ ਜਿਹੜਾ ਦਾਤ ਮਿਲਦੀ ਹੈ ਆਤਮਿਕ ਦਰਜੇ ਦੀ, ਆਤਮਿਕ ਅਵਸਥਾ ਦੀ, ਉਹ ਐਸਾ ਰੱਬੀ ਨਾਮ ਸਿਫਤ ਸਲਾਹ ਇੱਕ ਐਸਾ ਪਿੰਡ ਹੈ, ਕਬਹੂ ਨਿਖੁੱਟਸ ਨਾਹੀ। ਉਸ ਸਿਫਤ ਸਲਾਹ ਦੇ ਰਾਹੀਂ ਬਦਲੀ ਹੋਈ ਆਤਮਾ ਕਦੇ ਮੁੜ ਕੇ ਮੋਹ ਮਾਇਆ ਦੇ ਵਿੱਚ, ਹਉਮੈ ਵਿੱਚ ਗਿਰਦੀ ਨਹੀਂ, ਦੂਜੇ ਪਾਪ ਵਿੱਚ ਨਹੀਂ ਫਸਦੀ। ਮੋਹ ਮਾਇਆ ਤੋਂ ਮੁਕਤ ਹੋ ਕੇ, ਜੀਵਨ ਮੁਕਤ ਹੋ ਕੇ ਉਹ ਸਰੀਰ ਤਿਆਗਿਆ ਬਾਰ-ਬਾਰ ਸਰੀਰਾਂ ਵਿੱਚ ਨਹੀਂ ਆਉਂਦੀ, ਪ੍ਰਭੂ ਜੋਤ ਵਿੱਚ ਜਾ ਕੇ ਲੀਨ ਹੋ ਜਾਂਦੀ ਹੈ। ਇੱਥੇ ਖਿਆਲ ਰੱਖਿਓ, ਅਸੀਂ ਕਈ ਦਫਾ ਇਹਨਾਂ ਦੇ ਅਰਥ ਇਸ ਤਰ੍ਹਾਂ ਦੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੋਈ ਦੂਆ ਮਤ ਵਾਲਾ ਨਾਰਾਜ਼ ਨਾ ਹੋ ਜਾਏ। ਕਈ ਲੋਕ ਇਹ ਵੀ ਕਹਿੰਦੇ ਨੇ ਜੀ ਕਿ don't criticize others, ਦੂਸਰਿਆਂ ਨੂੰ ਕ੍ਰਿਟੀਸਾਈਜ਼ ਮਤ ਕਰੋ, ਦੂਜੇ ਧਰਮਾਂ ਨੂੰ। ਦੂਜਾ ਧਰਮ, ਤੀਜਾ ਧਰਮ ਕੋਈ ਹੈ ਹੀ ਨਹੀਂ ਹੈ। ਧਰਮ ਦਰਅਸਲ ਇੱਕ ਹੀ ਹੈ। ਇਨਸਾਨ ਸਾਰੇ ਪਰਮਾਤਮਾ ਨੇ ਇੱਕੋ ਸਾਧਨ ਨਾਲ ਪੈਦਾ ਕੀਤੇ, ਇੱਕੋ ਜਿਹਾ ਸਾਰਿਆਂ ਦੇ ਦੁੱਖ ਸੁੱਖ, ਸਾਰਿਆਂ ਦੀ ਜ਼ਰੂਰਤਾਂ ਨੇ, ਤੇ ਧਰਮ ਵੀ ਇੱਕ ਜ਼ਿੰਦਗੀ ਦੀ ਜ਼ਰੂਰਤ ਹੈ, ਉਹ ਵੀ ਇੱਕੋ ਹੀ ਹੈ ਸਾਰਿਆਂ ਦਾ। ਉਹ ਹੈ ਰੱਬੀ ਰਜ਼ਾ ਵਿੱਚ ਚੱਲਣਾ, ਰੱਬੀ ਹੁਕਮ ਚੱਲਣਾ, ਇੱਕ ਪਰਮਾਤਮਾ ਦੀ ਬੰਦਗੀ ਕਰਕੇ, ਇੱਕ ਪਰਮਾਤਮਾ ਨਾਮ ਜਪ ਕੇ ਉਹਦੇ ਵਿੱਚ ਸਮਾਈ ਹਾਸਲ ਕਰਨੀ, ਉਹਦੇ ਆਤਮਿਕ ਗੁਣਾਂ ਨੂੰ ਧਾਰਨ ਕਰਨਾ, ਇਹੀ ਸਾਰਿਆਂ ਦਾ ਧਰਮ ਹੈ। ਤੇ ਇਸ ਤੋਂ ਇਲਾਵਾ ਜਿਹੜੇ ਕੋਈ ਅਸੀਂ ਕਰਮ ਕਾਂਡ ਕਰੀ ਜਾਂਦੇ ਹਾਂ, ਗੁਰਬਾਣੀ ਵਿੱਚ ਉਹਨਾਂ ਕਰਮ ਕਾਂਡਾਂ ਨੂੰ ਟੋਕਿਆ। ਨਿਸ਼ਫਲ ਕਰਮ, ਜਿਸ ਤਰ੍ਹਾਂ ਕੋਈ ਪਾਣੀ ਨੂੰ ਰਿੜਕੀ ਜਾਏ ਤਾਂ ਉਹ ਆਸ ਕਰੀ ਜਾਏ ਕਿ ਇਹਦੇ ਚੋਂ ਮੱਖਣ ਨਿਕਲੇਗਾ, ਤਾਂ ਇਹ ਇੱਕ ਗਲਤ ਵਿਧੀ ਹੈ। ਉਸ ਨੂੰ ਟੋਕਣਾ, ਉਸ ਨੂੰ ਰੋਕਣਾ ਕਿ ਭਾਈ ਪਾਣੀ ਰਿੜਕੇ ਮੱਖਣ ਨਹੀਂ ਨਿਕਲਦਾ, ਦਹੀਂ ਰਿੜਕੇ ਮੱਖਣ ਨਿਕਲਦਾ ਹੈ, ਇਹ ਕ੍ਰਿਟੀਸਾਈਜ਼ ਨਹੀਂ ਹੁੰਦਾ, ਇਹ ਉਹਦਾ ਭਲਾ ਹੈ, ਉਹ ਪਰਉਪਕਾਰ ਹੈ। ਉਸ ਨੂੰ ਸਹੀ ਮਾਰਗ ਤੇ ਪਾਉਣਾ। ਕੋਈ ਫਜ਼ੂਲ ਦੇ ਕਰਮ ਕਾਂਡ ਕਰਦਾ ਹੈ, ਜਿਹੜੇ ਪੁਜਾਰੀ ਵਰਗ ਦੀ ਰੋਜ਼ੀ ਰੋਟੀ ਦਾ ਜ਼ਰੀਆ ਬਣ ਕੇ ਬੈਠਾ ਹੋਇਆ ਹੈ, ਉਸ ਨੂੰ ਸਿੱਧੇ ਮਾਰਗ ਤੇ ਪਾਉਣਾ, ਉਸ ਦੀ ਟੋਕਾਈ ਕਰਨੀ ਜਿਹੜੀ ਹੈ, ਉਹ ਟੋਕਾਈ ਜਾਇਜ਼ ਹੈ, ਉਹ ਪਰਉਪਕਾਰ ਹੈ, ਉਹ ਪ੍ਰਚਾਰ ਹੈ ਧਰਮ ਦਾ। ਤੇ ਲਿਹਾਜ਼ਾ ਗੁਰਬਾਣੀ ਵਿੱਚ ਜਦੋਂ ਕਿਸੇ ਅਣਮਤਾਂ ਦੀਆਂ ਬਹੁਤ ਸਾਰੀਆਂ ਗੱਲਾਂ, ਕਰਮ ਕਾਂਡਾਂ ਨੂੰ ਜਾਂ ਰਸਮਾਂ ਰਿਵਾਜਾਂ ਨੂੰ ਅਗਰ ਕ੍ਰਿਟੀਸਾਈਜ਼ ਕੀਤਾ ਗਿਆ, ਤਾਂ ਉਹਦਾ ਮਤਲਬ ਇਹ ਨਹੀਂ ਕਿ ਗੁਰੂ ਸਾਹਿਬ ਉਹਨਾਂ ਦੇ ਨਾਲ ਕੋਈ ਘਿਰਣਾ ਕਰਦੇ ਸਨ। ਨਹੀਂ, ਗਲਤ ਮਾਰਗ ਪਏ ਹੋਏ ਬੰਦੇ ਦੀ ਫਜ਼ੂਲ ਮਿਹਨਤ ਜਿਹੜੀ ਹੈ, ਜਿਹਦੇ ਰਾਹੀਂ ਉਹ ਆਪਣਾ ਜੀਵਨ ਦਾ ਸਮਾਂ ਹੀ ਜ਼ਾਇਆ ਕਰਦਾ ਤੇ ਕੋਈ ਪ੍ਰਾਪਤੀ ਵੀ ਨਹੀਂ ਹੁੰਦੀ, ਉਹਨਾਂ ਤੋਂ ਵਰਜ ਕੇ ਗੁਰੂ ਸਾਹਿਬ ਸੱਚਾ ਧਰਮ ਲੋਕਾਂ ਨੂੰ ਦ੍ਰਿੜ ਕਰਾਉਂਦੇ ਸਨ। ਉਹ ਜਿਹੜਾ ਇੱਥੇ ਦ੍ਰਿੜ ਕਰਵਾਇਆ ਕਿ ਜੀਵਨ ਦੀ ਉੱਚੀ ਸੁੱਚੀ ਜਿਹੜੀ ਆਤਮਿਕ ਅਵਸਥਾ ਹੈ, ਜਿਹਨੂੰ ਮੁਕਤੀ ਕਹਿੰਦੇ ਆ, ਜੀਵਨ ਮੁਕਤ, ਉਹ ਪਰਮਾਤਮਾ ਦੇ ਨਾਮ ਰਾਹੀਂ ਪ੍ਰਾਪਤ ਹੁੰਦੀ ਹੈ, ਪ੍ਰਭੂ ਦੀ ਸਿਫਤ ਸਲਾਹ ਰਾਹੀਂ ਪ੍ਰਾਪਤ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।